ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਹਾਜ਼ਰ ਹਾਂ ਫਿਰ ਇੱਕ ਨਵੀਂ ਵੀਡੀਓ ਲੈ ਕੇ। ਇਹ ਵੀਡੀਓ ਵੀਰੇ ਯਾਰ ਆਪਣੇ ਇਕੱਲੇ ਗਾਵਾਂ ਦੇ ਫਾਰਮਰ ਭਰਾ ਹੀ ਦੇਖਣ, ਹੋਰ ਮੱਝਾਂ ਵਾਲੇ ਤਾਂ ਵੀਰੇ ਉਹਨਾਂ ਨੂੰ ਲੋੜ ਨਹੀਂ ਪੈਂਦੀ ਇਹ ਚੀਜ਼ ਦੀ। ਆਪਣੀ ਵੀਰੇ ਗਾਵਾਂ ਦੀ ਗਾਂ ਥੋੜ੍ਹੀ ਵੱਧ ਬਿਮਾਰ ਹੁੰਦੀ ਹੈ, ਤਾਂ ਹੀ ਆਪਾਂ ਥੋੜ੍ਹਾ ਜਿਹਾ ਗਾਵਾਂ 'ਤੇ ਵੱਧ ਜ਼ੋਰ ਲਾ ਰਹੇ ਹਾਂ। ਗਾਂ ਦਾ ਵੀਰੇ ਆਪਣੇ ਟੈਂਪਰੇਚਰ ਦਾ ਚੱਕਰ ਪੈ ਜਾਂਦਾ ਆਪਣੇ ਪੰਜਾਬ ਦੇ ਵਿੱਚ, ਤਾਂ ਕਰਕੇ ਗਾਵਾਂ ਵੀਰੇ ਵੱਧ ਬਿਮਾਰ ਹੋ ਜਾਂਦੀਆਂ ਨੇ ਯਾਰ। ਉਹਨਾਂ ਕਰਕੇ ਵੀਰੇ ਖੂਨ ਵੀ ਘੱਟ ਜਾਂਦਾ ਗਾਵਾਂ 'ਚ, ਫਿਰ ਉਹਨਾਂ ਨੂੰ ਬਿਮਾਰੀਆਂ ਬਾਹਲੀਆਂ ਪੈ ਜਾਂਦੀਆਂ ਗਾਂ ਨੂੰ। ਅੱਜ ਤੁਹਾਨੂੰ ਦੱਸਦਾ ਵੀਰੇ, ਗਾਵਾਂ ਦੇ ਇੱਕ ਤਾਂ ਮੰਨ ਲਓ ਤੁਸੀਂ ਨਿੱਕੀ ਵੱਛੀ ਲਾ ਲਓ, ਛੋਟੀ ਵੱਛੀ ਜੀ, ਵੀ ਨਾ ਛੋਟੀਆਂ ਵੱਛੀਆਂ ਦੀ ਵੀਰੇ ਯਾਰ ਕਹਿੰਦੇ ਨੇ ਪਿਸ਼ਾਬ ਲਾਲ ਹੋਣ ਲੱਗ ਜਾਂਦਾ ਬੱਚੇ ਉਹਨੂੰ ਅਗਲਾ ਕਹਿੰਦਾ ਵੀ ਇਹਨੂੰ ਫਲੇਰੀਆ ਹੋ ਗਿਆ, ਵਿੱਚ ਬੇਸ਼ੀਆ ਵੀ ਕਹਿੰਦੇ ਨੇ, ਵਿੱਚ ਵੀ ਫਾਸਫੋਰਸ ਦੀ ਘਾਟ ਵੀ ਪੈ ਜਾਂਦੀ ਆ। ਵਿੱਚ ਵਿੱਚ ਤਾਂ ਵੀਰੇ ਤੁਸੀਂ ਐਂ ਮੰਨ ਲਓ ਵੀ ਛੋਟੀਆਂ ਵੱਛੀਆਂ ਨੂੰ ਵੱਧ ਪਾਣੀ ਪਿਆਉਣ ਦੇ ਕਾਰਨ ਵੀ ਬਾਥਰੂਮ ਲਾਲ ਹੋਣ ਲੱਗ ਜਾਂਦਾ। ਜਦੋਂ ਅਸੀਂ ਉਹਨਾਂ ਦਾ ਪਾਣੀ ਬੰਦ ਕਰਾ ਦਿੰਦੇ ਹਾਂ, ਪਾਣੀ ਘਟਾ ਦਿਓ, ਤਾਂ ਉਹ ਠੀਕ ਹੋ ਜਾਂਦੀਆਂ ਨੇ। ਪਰ ਵੀਰੇ ਉਹ ਜਿਹੜਾ ਲਾਲ ਪਿਸ਼ਾਬ ਆਉਂਦਾ ਉਹ ਗਲਤ ਆ। ਜਿਹੜਾ ਰੈੱਡ ਵੀਰੇ ਬਾਥਰੂਮ ਆਊ ਨਾ, ਉਹ ਗਲਤ ਆ ਜੀ। ਉਹ ਗਲਤ ਨਾਲ ਵੀਰੇ ਤਾਂ ਗਲਤ ਆ ਨਾ, ਕਿਉਂਕਿ ਉਹਦੇ ਨਾਲ ਵੀਰੇ ਗੁਰਦੇ ਵੀ ਖਤਮ ਹੁੰਦੇ ਨੇ ਅਤੇ ਉਹਦੇ ਨਾਲ ਜਿਹੜਾ ਵੀਰੇ ਬਲੱਡ ਦਾ ਲੋਸ ਹੁੰਦਾ ਗਾ, ਖੂਨ ਬਹੁਤ ਘੱਟਦਾ ਗਾ। ਫਿਰ ਆਪਾਂ ਖੂਨ ਬਣਾਉਣ ਲਈ ਆਪਾਂ ਨੂੰ ਵੀਰੇ ਉਹਨੂੰ ਜਾਂ ਬੋਤਲ ਲਾਉਣੀ ਪੈਂਦੀ ਨੇ ਉਹਦੇ, ਜਾਂ ਦਵਾਈ ਵੀਰੇ ਕਰਨੀ ਪੈਂਦੀ ਆ, ਜਾਂ ਹੁਣ ਅੱਜ ਕੱਲ੍ਹ ਤਾਂ ਵੀਰੇ ਖੂਨ ਕਢਾ ਕੇ DNA ਕਰਾ ਕੇ ਯਾਰ ਖੂਨ ਪੈ ਜਾਂਦਾ। ਖੂਨ ਵੀਰੇ ਇੱਥੋਂ ਲੁਧਿਆਣਿਓਂ ਯੂਨੀਵਰਸਿਟੀ ਤੋਂ ਮਿਲ ਜਾਂਦਾ ਹੈਗਾ, ਉਹ ਪੈ ਜਾਂਦਾ, ਗਾਂ ਠੀਕ ਹੋ ਜਾਂਦੀਆਂ ਨੇ। ਪਰ ਆਪਾਂ ਯਾਰ ਗਾਵਾਂ ਨੂੰ ਇਹ ਚੀਜ਼ ਤੋਂ ਬਚਾਉਣ ਲਈ ਜਾਂ ਪਹਿਲਾਂ ਆਪਾਂ ਪੱਕਾ ਹੱਲ ਕਰ ਲਈਏ ਵੀਰੇ। ਜਦੋਂ ਵੀਰੇ ਛੋਟੀ ਵੱਛੀ ਬਾਥਰੂਮ ਲਾਲ ਕਰੀ ਜਾਂਦੀ ਹੈ, ਤਾਂ ਉਹਨੂੰ ਆਪਣੇ ਵਿੱਚ ਭਰਾ ਯਾਰ ਕਹਿੰਦੇ ਨੇ ਅਸੀਂ ਤਾਰਾ ਫੀਡ ਵੀ ਪਾਤੀ, ਕਾਰਗਲ ਪਾਤੀ, ਪਾਊਡਰ ਪਾਈ ਜਾਂਦਾ, ਰਾਜੀ ਨਹੀਂ ਹੁੰਦੀ ਹੈਗੀ, ਨਾ ਇਹ ਵੱਧਦੀ ਫੁੱਲਦੀ ਆ। ਉਹ ਵਧੂ ਫੁੱਲ ਦਾ ਕਾਰਨ ਵੀਰੇ ਬਾਥਰੂਮ ਲਾਲ ਚੱਕਰ ਪੈ ਜਾਂਦਾ ਜੀ। ਆਪਾਂ ਬਾਕੀ ਵੀਰੇ ਆਪਾਂ ਦੇਖਦੇ ਹਾਂ ਯਾਰ ਵੱਡੇ ਐਨੀਮਲਾਂ ਦੇ ਵਿੱਚ ਨਾ ਫਿਰ ਪਸ਼ੂ ਸੂ ਪੈਂਦਾ, ਗਾਂ ਸੂ ਪੈਂਦੀ ਆ, ਲਿੱਛੀ ਹੋ ਜਾਂਦੀ ਆ ਪੱਤ ਬਣੀ ਕਰਕੇ। ਉਹਨੂੰ ਵੀਰੇ ਕੈਲਸ਼ੀਅਮ ਅਤੇ ਫਾਸਫੋਰਸ ਦੀ ਬਹੁਤ ਡੈਫੀਸ਼ੀਐਂਸੀ ਪੈ ਜਾਂਦੀ ਆ। ਕਈ ਵਾਰੀ ਤਾਂ ਕਹਿੰਦੇ ਹੁਣ ਜਿਵੇਂ ਸਰਦੀਆਂ ਦਾ ਮੌਸਮ ਆਊਗਾ, ਸਰਦੀਆਂ ਦੇ ਮੌਸਮ ਦੇ ਵਿੱਚ ਮੱਝਾਂ ਅਤੇ ਵੀਰੇ ਗਾਵਾਂ ਮਨ ਸਾਰੀਆਂ ਬਾਥਰੂਮ ਲਾਲ ਕਰਨ ਲੱਗ ਜਾਂਦੀਆਂ ਨੇ, ਉਹ ਫਾਸਫੋਰਸ ਦੀ ਘਾਟ ਪੈ ਜਾਂਦੀ ਆ। ਆਪਣੇ ਵੀਰੇ ਜ਼ਮੀਨ ਦੇ ਵਿੱਚ ਜ਼ਿੰਕ, ਕਾਪਰ ਅਤੇ ਫਾਸਫੋਰਸ ਦੀ ਬਹੁਤ ਘਾਟ ਪਈ ਪਈ ਆ। ਉਹਦੇ ਕਾਰਨ ਆਪਾਂ ਉਹ ਚੀਜ਼ ਨੂੰ ਵੀਰੇ ਆਪਾਂ ਲੇਵਲ ਸਹੀ ਰੱਖਣ ਲਈ, ਜਿਵੇਂ ਮੰਨ ਲਓ ਆਪਣੀ ਮੱਝ ਜਾਂ ਗਾਂ ਸੂ ਪੈਂਦੀ ਆ, ਕਿਉਂ ਨਾ ਆਪਾਂ ਉਹਨੂੰ ਇੱਕ ਡੱਬਾ ਪਾਊਡਰ ਦਾ ਪਾਇਆ ਜਾਵੇ ਫਾਸਫੋਰਸ ਦਾ, 200-250 ਰੁਪਏ ਦਾ ਆਮ ਆ ਜਾਂਦਾ ਜੀ। ਉਹ ਡੇਲੀ ਪਾਉਣਾ ਹੁੰਦਾ, ਚਾਹੇ ਪਾਣੀ 'ਚ ਘੋਲ ਦਿਓ ਉਹਨੂੰ, ਪਾਣੀ 'ਚ ਘੁਲ ਜਾਂਦਾ ਜੀ, ਚਾਹੇ ਉਹ ਪਾ ਦਿਓ। ਬਾਕੀ ਵੀਰੇ ਜੇ ਕਿਸੇ ਦੇ ਮੱਝ ਦੇ ਅੰਦਰ ਪਥਰੀ ਹੈ, ਕਿਡਨੀ ਸਟੋਨ ਆ, ਜਾਂ ਕਟਰੂਆਂ ਦੇ ਵੀਰੇ ਬਾਹਲਾ ਹੋ ਜਾਂਦਾ, ਜਾਂ ਇਹ ਵੱਧ ਬੱਕਰੀ ਦੀ ਹੁੰਦੀ ਆ। ਜੇ ਵੀਰੇ ਬੱਕਰੀਆਂ ਦੇ ਅੰਦਰ ਕਿਡਨੀ ਸਟੋਨ ਆ, ਤਾਂ ਉਹਨਾਂ ਵਾਸਤੇ ਇੱਕ ਦਵਾਈ ਨਾਲ ਹੋਰ ਲਿਕੁਇਡ ਆਉਂਦੀ ਆ, ਉਹ ਪਾਉਣੀ ਪੈਂਦੀ ਹੈ ਜੀ। ਹੁਣ ਤੁਹਾਨੂੰ ਦੱਸੂ ਵੀਰੇ, ਇਹ ਚੀਜ਼ਾਂ ਆਪਾਂ ਨੂੰ ਬਚਾਉਣ, ਗਾਵਾਂ ਨੂੰ ਲਾਲ ਪਿਸ਼ਾਬ ਤੋਂ ਬਚਾਉਣ ਲਈ, ਛੋਟੇ ਬੱਚੇ ਨੂੰ ਅਤੇ ਵੱਡੀਆਂ ਗਾਵਾਂ ਨੂੰ ਬਾਥਰੂਮ ਲਾਲ ਕਰਦੀਆਂ ਨੇ, ਜਾਂ ਉਹਨੂੰ ਠੀਕ ਰੱਖਣ ਲਈ ਆਪਾਂ ਕੀ ਕਰਨਾ? ਸਾਰਿਆਂ ਨਾਲੋਂ ਪਹਿਲਾਂ ਆਪਾਂ ਲੈਣਾ ਵੀਰੇ ਸੋਡਾ ਫੋਸ।
ਦੇਖ ਲਓ ਜੀ ਧਿਆਨ ਨਾਲ। ਸੋਡਾ ਫੋਸ ਹੁੰਦਾ ਵੀਰੇ ਜੀਨੈਕਸ ਕੰਪਨੀ ਦਾ। ਡੇਲੀ ਤੁਸੀਂ ਵੀਰੇ ਵੱਡੇ ਪਸ਼ੂ ਨੂੰ ਇਹ 50-50 ਗ੍ਰਾਮ ਪਾਉਣਾ ਹੈਗਾ। ਜਦੋਂ ਤੁਹਾਡੀ ਗਾਂ ਸੂ ਪੈਂਦੀ, ਨਾਲ ਉਹਨਾਂ ਨੂੰ ਤਾਕਤ ਮਿਲਦੀ ਹੈ ਸਰੀਰ ਨੂੰ। ਇਹ ਤਾਕਤ ਵਾਸਤੇ ਹੁੰਦਾ ਵੀਰੇ ਫਾਸਫੋਰਸ, ਨਾਲੇ ਘਾਟ ਪੂਰੀ ਕਰ ਦਿੰਦਾ ਹੈਗਾ, ਨਾਲੇ ਤੁਹਾਡਾ ਬਾਥਰੂਮ ਇਹ ਮੱਝਾਂ ਦਾ ਜਾਂ ਗਾਵਾਂ ਦਾ ਚਿੱਟਾ ਕਰ ਦਿੰਦਾ ਵੀਰੇ। ਆਪਾਂ ਨਿੱਕੇ ਹੁੰਦੇ ਤੋਂ ਪਾ ਦਈਏ ਤਾਂ ਨਾ ਗਰੋਥ ਬਹੁਤ ਵੱਧਦੀ ਆ। ਨੰਬਰ 2 'ਤੇ ਹੈਗੀ ਆ ਵੀਰੇ ਨੀਰੀ। ਇਹ ਨੀਰੀ ਦੇ ਕੰਮ ਵੀਰੇ ਬਹੁਤ ਜ਼ਿਆਦਾ ਨੇ। ਜਿਹੜੀ ਨੀਰੀ ਦਵਾਈ ਆ ਵੀਰੇ, ਇਹਦੇ ਕੰਮ ਬਹੁਤ ਜ਼ਿਆਦਾ ਨੇ। ਜਿਵੇਂ ਮੰਨ ਲਓ ਯਾਰ ਕਿਡਨੀ ਸਟੋਨ ਆ, ਇਹ ਬਾਹਰੇ ਕੱਢ ਦਿੰਦੀ ਆ। ਇਹਨੂੰ ਵੀਰੇ ਤੁਹਾਨੂੰ ਦੱਸੂ 4-5 ਦਿਨਾਂ 'ਚ ਇਹ। ਜੇ ਬਾਥਰੂਮ ਮੱਝ ਲਾਲ ਕਰਦੀ ਆ ਜਾਂ ਗਾਂ ਸਾਹਿਬ ਲਾਲ ਕਰਦੀ ਆ ਵੀਰੇ, ਤਾਂ ਡੇਲੀ ਤੁਸੀਂ ਉਹਨੂੰ ਵੀ ਇਹ 50-50 ml, 100-100 ml ਪਿਆਓ। ਇਹ ਤੁਹਾਡਾ ਵੀਰੇ ਬਾਥਰੂਮ ਚਿੱਟਾ ਕਰਨ 'ਚ ਮਦਦ ਬਹੁਤ ਕਰਦੀ ਆ। ਅਤੇ ਇੱਕ ਵੀਰੇ ਜੋ ਕਿਸੇ ਮੱਝ ਦੇ ਯਾਰ ਬਾਥਰੂਮ ਨਿਪਕੇ ਕਰਦੀ ਆ, ਜੇ ਮੰਨ ਲਓ 7-8 ਮਹੀਨੇ ਦੀ ਮੱਝ ਗੱਭਣ ਹੋ ਜਾਂਦੀ ਆ, ਉਦੋਂ ਉਹ ਵੀਰੇ ਬਾਥਰੂਮ ਨਿਪਕੇ ਕਰਨ ਲੱਗ ਜਾਂਦੀ ਆ, ਕਿਉਂਕਿ ਬੱਚਾ ਉੱਪਰ ਆ ਜਾਂਦਾ, ਰੀਮਣ ਛੋਟਾ ਹੋ ਜਾਂਦਾ ਗਾ, ਛੋਟਾ ਸਾਈਜ਼ ਵੱਡਾ ਹੋ ਜਾਂਦਾ ਗਾ। ਉਹਨੂੰ ਵੀਰੇ ਨੀਰੀ ਪਿਆ ਦਿਓ ਡੇਲੀ 100-100 ml, ਹੁਣ ਬਾਥਰੂਮ ਖੁੱਲ੍ਹ ਕੇ ਆਉਣ ਲੱਗ ਜਾਊਗਾ। ਅਤੇ ਉਹਦੇ ਵੀਰੇ ਨਾ ਭਾਰ ਪਵੇ ਮੱਝ ਦੇ ਨਾ ਗਾਂ ਦੇ। ਅਤੇ ਬਾਕੀ ਵੀਰੇ ਇਹ ਬਾਥਰੂਮ ਵੀ ਕੰਮ ਕਰਦੇ, ਕਿਡਨੀ ਸਟੋਨ ਦਾ ਕੰਮ ਕਰਦੀ ਆ, ਨਿੱਕੇ ਨਿੱਕੇ ਸਟੋਨ 'ਚ ਵੀ ਕੰਮ ਕਰਦੀ ਆ। ਬੱਕਰੀਆਂ 'ਚ ਵੀਰੇ ਇਹ ਇਕੱਲੇ ਇਹੀ ਪਾਉਣੀ ਆਪਾਂ ਨੇ। ਜੇ ਕਿਸੇ ਬੱਕਰੀ ਦੇ ਯਾਰ ਕਿਡਨੀ ਬਾਥਰੂਮ ਬੰਨ੍ਹ ਪਿਆ ਹੋਇਆ ਇਕੱਲਾ, ਉਹਦੇ ਕਿਡਨੀ ਸਟੋਨ ਕਹਿੰਦੇ ਨੇ ਆਪਾਂ ਉਹਨੂੰ ਵੀਰੇ, ਉਹਨੂੰ ਨੀਰੀ ਪਿਆਓ ਜੀ। ਬੱਕਰੀ ਨੂੰ 50 ml ਸਵੇਰੇ, 50 ਸ਼ਾਮ ਨੂੰ ਪਿਆਓ, 4-5 ਦਿਨ ਪਿਆ ਦਿਓ, ਉਹ ਖੁਰ ਕੇ ਬਾਹਰੇ ਆ ਜੂ ਜੀ ਨਾਲ ਦੀ ਨਾਲ। ਇਹ ਆਪਣੇ ਅਜਮਾਇਆ ਵੀਰੇ, ਇੱਕ ਬੱਕਰੀ 'ਤੇ ਬਹੁਤ ਜ਼ਿਆਦਾ ਬੰਨ੍ਹ ਪਿਆ ਹੋਇਆ ਸੀ, ਕਾਫੀ ਦਿਨ ਹੋ ਗਏ ਤੇ ਆਪਾਂ ਨੂੰ ਇਹ ਪਿਆਈ ਲਗਾਤਾਰ ਵੀਰੇ 50-50 ml ਸਵੇਰੇ ਸ਼ਾਮ ਪਿਆਈ, ਅਤੇ ਉਹਦੇ ਵੀਰੇ ਬਾਥਰੂਮ ਰਾਹੀਂ ਮਾੜੇ ਖੂਨ ਦੀ ਗੰਢ ਹੁੰਦੀ ਆ, ਪਥਰੀ ਬਣ ਜਾ ਜਿਹਨੂੰ ਆਪਾਂ ਪਥਰੀ ਕਹਿ ਦਿੰਦੇ ਹਾਂ ਨਾ, ਉਹ ਖੁਰ ਕੇ ਨਿਕਲੀ ਬਾਹਰੇ ਜੀ। ਇਹ ਦਵਾਈ ਨੇ ਕੱਢੀ ਆ, ਨਹੀਂ ਉਹ ਟੀਕੇ ਲਾ ਲਾ ਆਪਾਂ ਹੰਭ ਜਾਂਦੇ ਹਾਂ, ਨਹੀਂ ਕੰਮ ਉਹਦਾ ਕਰਦੀ ਹੈਗੀਆਂ। ਜਾਂ ਉਹਦਾ ਹੱਲ ਵੀਰੇ ਆਪਰੇਸ਼ਨ ਹੁੰਦਾ ਅਤੇ ਜਾਂ ਵੀਰੇ ਕੰਮ ਦਵਾਈ ਇਹ ਕਰਦੀ ਆ। ਇਹ ਪਾਓ ਵੀਰੇ। ਬਾਕੀ ਦੋਨੋਂ ਚੀਜ਼ਾਂ ਇਕੱਠੀਆਂ ਪਾ ਦੋਗੇ ਤਾਂ ਵੀਰੇ ਸੋਨੇ 'ਤੇ ਸੁਹਾਗਾ ਹੋ ਜਾਂਦਾ। ਸੋਡਾ ਫੋਸ ਅਤੇ ਨੀਰੀ ਦੋਨੇ ਇਕੱਠੀਆਂ ਪਾ ਦਿਓ। ਬਾਥਰੂਮ ਲਾਲ ਕਰਦੀ ਹੋਵੇ ਗਾਂ ਚਾਹੇ ਮੱਝ ਹੋਵੇ, ਠੀਕ ਹੈ, ਉਹਨਾਂ ਬਾਅਦ ਦੋਨਾਂ ਦਾ 50 ਗ੍ਰਾਮ ਇਹ ਜੀ, 100 ml ਇਹ, ਅਤੇ ਬਾਥਰੂਮ ਲਾਲ ਮੱਝ ਕਰਦੀਆਂ ਨੇ। ਜਿਵੇਂ ਮੂਹਰੇ ਵੀਰੇ ਬਰਸੀਨਾਂ 'ਚ ਮੱਝ ਬਾਥਰੂਮ ਲਾਲ ਕਰਨ ਲੱਗ ਜਾਂਦੀਆਂ ਨੇ, ਉਹਨੂੰ ਪਾ ਦਿਓ ਜੀ, ਬਹੁਤ ਚਿੱਟਾ ਬਾਥਰੂਮ ਹੋ ਜਾਊਗਾ, ਨਾ ਤੁਹਾਡਾ ਪਸ਼ੂ ਮਰੇ। ਨਹੀਂ ਪਸ਼ੂ ਵੀਰੇ ਮਰਦੇ ਬਹੁਤ ਨੇ ਇਹ ਚੀਜ਼ ਨਾਲ। ਅਤੇ ਇਹਦਾ ਹੱਲ ਵੀਰੇ ਫਾਸਫੋਰਸ ਹੀ ਹੁੰਦਾ ਜੀ। ਬਾਕੀ ਵੀਰੇ ਡਾਕਟਰ ਨੂੰ ਦਿਖਾਓ ਆਪਦੇ ਨੂੰ, ਜਿਹੜਾ ਤੁਹਾਡੇ ਡਾਕਟਰ ਆਉਂਦਾ ਲਵੇ ਤੁਹਾਡੇ ਕੋਈ ਵੀ ਨਜ਼ਦੀਕੀ ਨੂੰ ਦਿਖਾਓ, ਠੀਕ ਹੈ। ਬਾਕੀ ਵੀਰੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਮੇਰੇ ਚੈਨਲ ਨੂੰ ਵੀਰੇ ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਸਾਰਿਆਂ ਦਾ।